ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਅਸੀਂ ਗਲੋਬਲ ਲੈਵਲ ਤੇ ਗੱਲ ਕੀਤੀ ਪਲਾਸਟਿਕ ਕਿੱਥੇ ਕਿੱਥੇ ਪਹੁੰਚ ਚੁੱਕਾ, ਹੁਣ ਅਸੀਂ ਪਿੰਡਾਂ ਦੀ ਗੱਲ ਕਰਾਂਗੇ ਵੀ ਪਿੰਡਾਂ ਦੇ ਵਿੱਚ ਪਲਾਸਟਿਕ ਕਿੱਥੇ ਕਿੱਥੇ ਤੁਰਿਆ ਫਿਰਦਾ, ਕਿੱਥੇ ਕਿੱਥੇ ਗੰਦਗੀ ਫੈਲਾਈ ਆ। ਸਭ ਤੋਂ ਪਹਿਲਾਂ ਸਾਡੇ ਪੰਜਾਬ ਦੇ ਟੋਭੇ ਜਿਹੜੇ ਹੈਗੇ ਸਾਰੇ ਕਾਲੇ ਹੋ ਚੁੱਕੇ ਆ, ਪਲਾਸਟਿਕ ਦੀ ਲੇਅਰ ਬਣ ਚੁੱਕੀ ਆ, 1.5-1.5 ਫੁੱਟ, 2-2 ਫੁੱਟ ਪਲਾਸਟਿਕ ਦਾ ਪਾਣੀ ਜਦੋਂ ਕੱਢਦੇ ਆ ਟੋਭਿਆਂ ਚੋਂ, ਸਾਡੇ ਕਾਲੇ ਹੋ ਚੁੱਕੇ ਆ। ਇਹ ਸਕੂਲ ਹੋਏ, ਧਰਮਸ਼ਾਲਾ ਹੋਏ, ਗੁਰੂ ਘਰਾਂ ਦੇ ਸਾਹਮਣੇ ਰੂੜੀਆਂ ਲੱਗੀਆਂ ਹੋਈਆਂ, ਇਹ ਵਰਤਾਰਾ ਦੇਖਦੇ ਆ, ਗੰਦੀਆਂ ਰੂੜੀਆਂ ਲੱਗੀਆਂ ਹੋਈਆਂ। ਸਾਡੀ ਨਾਲੀਆਂ ਹੋਏ, ਸੀਵਰੇਜ ਸਾਡੇ ਚੋਕ ਹੋਏ ਪਏ ਪਿੰਡਾਂ ਦੇ। ਪਿੰਡਾਂ ਸਾਂਝੀਆਂ ਜਿਹੜੀ ਖਾਲੀ ਥਾਵਾਂ ਪਈਆਂ, ਕੋਈ ਬਿਆਬਾਨ ਜਗ੍ਹਾ ਪਈ, ਉੱਥੇ ਵਿੱਚ ਪਲਾਸਟਿਕ ਢੇਰ ਲੱਗੇ ਪਏ ਆ। ਪਿੰਡਾਂ ਦੀਆਂ ਐਂਟਰੀਆਂ ਦੇਖਦੇ ਹਾਂ ਆਪਾਂ, ਬਹੁਤ ਸੋਸ਼ਲ ਮੀਡੀਆ ਦੇਖਦੇ ਹਾਂ, ਐਂਟਰੀਆਂ ਦਿਖਾਉਂਦੇ ਆ ਲੋਕ ਪਿਕਚਰਾਂ, ਐਂਟਰੀਆਂ ਸਾਡੀਆਂ ਪਲਾਸਟਿਕ ਦੀਆਂ ਘਰੇ ਭਰੀਆਂ ਪਈਆਂ, ਮਸਾਂ ਜਾ ਕੇ ਉਹ ਕਾਰਾਂ ਕੂਰਾਂ ਨਿਕਲਦੀਆਂ, ਸਾਈਕਲ ਸੁਕਲ ਨਿਕਲ, ਇੰਨਾ ਰੋਡ ਤੇ ਆਇਆ ਪਿਆ ਕੂੜਾ। ਸੈਂਟਰੀ ਪੈਡ ਤੇ ਡਾਈਪਰ ਨੂੰ ਸਾਡੇ ਕੁੱਤੇ ਖਾਂਦੇ ਫਿਰਦੇ ਆ, ਵੀ ਦੇਖਦੇ ਆ ਰੂੜੀਆਂ 'ਤੇ ਸਿੱਟੇ ਹੋਏ ਸੈਂਟਰੀ ਪੈਡ ਨੂੰ, ਇਹ ਵੀ ਸਾਡਾ ਨੁਕਸਾਨ ਹੋ ਰਿਹਾ। ਸਾਡੇ ਸਾਫ਼ ਖੇਤਾਂ ਵਾਲੀ ਰੂੜੀਆਂ ਹੁੰਦੀਆਂ ਜਿਹੜੀਆਂ, ਸਾਡਾ ਗੋਹਾ ਹੁੰਦਾ ਸੀਗਾ, ਉਹ ਵੀ ਪਲਾਸਟਿਕ ਨਾਲ ਭਰ ਚੁੱਕਿਆ। ਉਹਦੇ ਵਿੱਚ ਨੇਲ ਪਾਲਸ਼ਾਂ ਤੋਂ ਲੈ ਕੇ, ਕੰਘੇ ਤੋਂ ਲੈ ਕੇ, ਟੁੱਥਬਰੱਸ਼ ਤੋਂ ਲੈ ਕੇ ਜਿੰਨਾ ਵੀ ਪਲਾਸਟਿਕ ਦਾ ਸਮਾਨ ਉਹ 'ਚ ਭਰ ਗਿਆ। ਬਾਅਦ 'ਚ ਜਦੋਂ ਕਿਸਾਨ ਉਹਨੂੰ ਲੈ ਕੇ ਜਾਂਦੇ ਖੇਤਾਂ ਵਿੱਚ, ਉਹਨੂੰ ਚੁਗਣਾ ਪੈਂਦਾ ਸਾਰਾ ਕੂੜਾ, ਇਹ ਵੀ ਸਾਡਾ ਗੜਬੜ ਹੋ ਚੁੱਕਿਆ। ਇਹ ਜਿਹੜੀ ਕੂੜੇ ਦੀ ਸਮੱਸਿਆ ਹੈਗੀ, ਪੰਚਾਇਤਾਂ ਨੂੰ ਬੜਾ ਪੈਸਾ ਵੀ ਖਰਚਣਾ ਪੈਂਦਾ ਤੇ ਪੰਚਾਇਤ ਜਦੋਂ ਸਰਪੰਚ ਬਣ ਜਾ, ਸਰਪੰਚ ਨੂੰ ਕਾਲਾਂ ਬਹੁਤ ਨੇ, ਭਾਈ ਸਾਡੇ ਆਹ ਨਾਲੀ ਖੜ੍ਹੀ ਹੋ ਗਈ, ਆਹ ਸਾਡਾ ਕੂੜਾ ਇੱਥੇ ਪਿਆ। ਇਹਦਾ ਇੱਕ ਹੀ ਹੱਲ ਆ, ਸਾਡਾ ਸੋਲਿਡ ਵੇਸਟ ਮੈਨੇਜਮੈਂਟ ਦਾ ਪ੍ਰੋਜੈਕਟ ਚੱਲਦਾ ਹੈਗਾ ਕੂੜਾ ਮੁਕਤ ਕਰਨ ਦਾ ਪਿੰਡਾਂ ਨੂੰ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਉਸ ਪ੍ਰੋਜੈਕਟ ਰਾਹੀਂ ਆਪਾਂ ਪੰਜਾਬ ਦੇ ਪਿੰਡਾਂ ਨੂੰ ਆਪਾਂ ਸਾਫ਼ ਸੁਥਰਾ ਬਣਾ ਸਕਦੇ ਹਾਂ, ਰਲ ਕੇ ਕਰ ਸਕਦੇ ਹਾਂ। ਧੰਨਵਾਦ ਜੀ।